ਜ਼ਿਲਾ ਫਿਰੋਜ਼ਪੁਰ ਦੇ ਥਾਣਾ ਲੱਖੋ ਕੇ ਬਹਿਰਾਮ ਦੇ ਅਧੀਨ ਆਉਂਦੇ ਪਿੰਡ ਗੱਟੀ ਮੱਤੜ ਵਿਖੇ ਅੱਜ ਸਵੇਰੇ ਇੱਕ ਬਜ਼ੁਰਗ ਔਰਤ ਦਾ ਕਤਲ ਹੋਣ ਦਾ ਮਾਮਲਾ ਸਾਹਮਣੇ ਆਇਆ ਹੈ। ਤੁਹਾਨੂੰ ਦੱਸ ਦਈਏ ਕਿ ਮਿਲੀ ਜਾਣਕਾਰੀ ਤੋਂ ਪਤਾ ਲੱਗਿਆ ਹੈ ਕਿ ਘਰ ਦੀ ਕੰਧ ਨਾਲ ਲੱਗਦੀ ਜ਼ਮੀਨ ਦੇ ਮਾਲਕਾਂ ਵੱਲੋਂ ਕੰਧ ਦੇ ਨਾਲ ਲੱਗੀ ਮਿੱਟੀ ਨੂੰ ਆਪਣੀ ਜ਼ਮੀਨ ਦੇ ਵਿੱਚ ਹਟਾਉਣ ਨੂੰ ਲੈ ਕੇ ਕਾਫੀ ਦਿਨਾਂ ਤੋਂ ਵਿਵਾਦ ਚੱਲਿਆ ਆ ਰਿਹਾ ਸੀ। ਕਾਫੀ ਦਿਨਾਂ ਤੋਂ ਚੱਲ ਰਹੇ ਇਸ ਵਿਵਾਦ ਨੇ ਅੱਜ ਕਤਲ ਦਾ ਰੂਪ ਧਾਰ ਲਿਆ। ਜਾਣਕਾਰੀ ਦਿੰਦੇ ਹੋਏ ਮ੍ਰਿਤਕ ਔਰਤ ਜੀਤੋ ਬਾਈ ਦੇ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਅੱਜ ਸਵੇਰੇ ਤੜਕੇ ਪਸ਼ੂਆਂ ਲਈ ਚਾਰਾ ਲੈਣ ਆਏ ਜ਼ਮੀਨ ਮਾਲਕਾਂ ਅਤੇ ਮ੍ਰਿਤਕ ਔਰਤ ਜੀਤੋ ਬਾਈ ਨਾਲ ਤੂੰ ਤੂੰ ਮੈਂ ਮੈਂ ਹੋ ਗਈ, ਜਿਸ ਦੀ ਤੈਸ਼ ਵਿੱਚ ਆ ਕੇ ਦੋਸ਼ੀਆਂ ਵੱਲੋਂ ਬਜ਼ੁਰਗ ਔਰਤ ਦੇ ਸਿਰ ਉੱਪਰ ਕੁਹਾੜੀ ਮਾਰ ਕੇ ਉਸ ਦਾ ਕਤਲ ਕਰ ਦਿੱਤਾ ਗਿਆ। ਹੋਰ ਕੀ ਕੁਝ ਕਿਹਾ ਹੈ ਪੀੜਤ ਪਰਿਵਾਰਕ ਮੈਂਬਰਾਂ ਨੇ, ਆਓ ਸੁਣਦੇ ਹਾਂ।
ਤੁਹਾਡਾ ਨਾਮ ਮਿਲਖਾ ਸਿੰਘ ਹੈ?
ਹਾਂਜੀ, ਮੇਰੀ ਮਾਤਾ ਦਾ।
ਕਤਲ ਕਿੰਦਾ ਹੋਇਆ? ਕਿਉਂ ਹੋਇਆ, ਕੀ ਕਾਰਨ?
ਉਹ ਸਰ ਮੇਰੇ ਨਾਲ ਮੈਂ ਫੁੱਟ ਡੇਢ ਛੱਡੀ ਥਾਂ ਕੰਧ ਦੇ ਨਾਲ, ਉਹ ਮਿੱਟੀ ਢਾਲਦੇ ਸੀ ਤੇ ਨਾਲ ਮੈਂ ਚਿੱਜਣ ਸੱਟੀ ਵੀ, ਮੈਂ ਕਿਹਾ ਚੱਲ ਜੰਮ ਜਾਏਗੀ, ਮਿੱਟੀ ਨਾ ਟਲੇ ਜ਼ਿਆਦਾ, ਤੇ ਉਹ ਆਂਹਦੇ ਅਸੀਂ ਵੱਢਣੀ। ਮੇਰੀ ਮਾਤਾ ਕਿਹਾ ਮਾਲ
ਹੂੰ ਹੂੰ
ਰੋਕਿਆ ਹੈ ਤੇ ਮੈਂ ਅੰਦਰ ਗਿਆ ਚਲਾ ਤੇ ਉਹਨੂੰ ਖਿੱਚ ਕੇ ਉਹਨੇ ਕੁਹਾੜੀ ਮਾਰ ਦਿੱਤੀ।
ਕਿੰਨੇ ਜਣੇ ਕੁਹਾੜੀ ਮਾਰ ਰਹੇ?
ਦੋ ਜਣੇ, ਤੀਜੇ ਦਾ ਡੈਡੀ ਮਗਰ ਆਇਆ ਹੈ, ਉਹਨਾਂ ਨੇ ਫਿਰ ਮੋਟਰਸਾਈਕਲ ਤੇ ਪਾ ਲਿਆ ਮੌਕੇ ਤੇ।
ਡੈਥ ਹੋ ਗਈ ਮੌਕੇ ਤੇ?
ਸਿਵਲ ਹਸਪਤਾਲ ਲਿਆਂਦਾ ਹੈ ਗੁਰੂ ਸਾਹਿਬ ਮੰਡੀ।
ਕੀ ਹੁਣ ਕੀ ਕਾਰਵਾਈ ਦੀ ਮੰਗ ਹੈ?
ਸਾਡੀ ਕਾਰਵਾਈ ਇਹ ਸਖਤ ਸਖਤ ਸਜ਼ਾ ਹੋਣੀ ਚਾਹੀਦੀ ਦੋਸ਼ੀਆਂ ਨੂੰ।
ਕਿਹੜਾ ਪਿੰਡ ਤੁਹਾਡਾ?
ਗੱਟੀ ਮੱਤੜ।
ਕੀ ਨਾਂ ਤੁਹਾਡਾ?
ਪ੍ਰੇਮ ਸਿੰਘ ਜੀ, ਗੱਟੀ ਮੱਤੜ ਤੋਂ ਜੀ।
ਕਿੱਥੋਂ ਦੇ ਰਹਿਣ ਵਾਲੇ? ਕੀ ਹੋਇਆ ਕੀ ਸੀਗਾ?
ਇਹ ਸਵੇਰ ਸੱਤ ਵਜੇ ਦਾ ਟਾਈਮ ਸੀਗਾ ਤੇ ਅਸੀਂ ਤਾਂ ਪਿੰਡ ਰਹਿੰਦੇ ਹਾਂ ਤੇ ਚਾਚਾ ਰਹਿੰਦਾ ਢਾਣੀ ਤੇ। ਤੇ ਪਤਾ ਲੱਗਿਆ ਵੀ ਇਹ ਪੱਠੇ ਵੱਢਣ ਆਏ ਨੇ, ਜਦੋਂ ਸੰਦ ਪੈੜਾ ਲਾਏ ਕੇ ਆਏ ਨੇ, ਕਵਾੜੀ ਵਗੈਰਾ ਸਾਰਾ ਕੁਝ। ਤੇ ਉਦੋਂ ਪਤਾ ਲੱਗਿਆ ਜਦੋਂ ਇਹਨਾਂ ਮਿੱਟੀ ਲਾਈ ਨਾ, ਅ ਮਿੱਟੀ ਲਾਉਣ ਲੱਗ ਗਿਆ, ਤੇ ਜਦੋਂ ਦਾਦੀ ਨੇ ਕਿਹਾ ਵੀ ਤੁਸੀਂ ਸਾਡੀ ਕੰਧ ਡਿੱਗ ਜਾਏਗੀ, ਮਿੱਟੀ ਰਹਿਣ ਦਿਓ ਲਾਉਣ ਨੂੰ। ਤੇ ਇਹਨਾਂ ਜਦੋਂ ਦਾਦੀ ਨੇ ਕਹਿਣ ਲੱਗੇ ਤਾਂ ਉਹਦੇ ਸਿਰ ਦੇ ਵਿੱਚ ਕੁਹਾੜੀ ਮਾਰੀ ਤੇ ਉਸੇ ਟਾਈਮ ਡਿੱਗ ਗਈ। ਫਿਰ ਡਿੱਗੀ ਦੇ ਉੱਤੇ ਪਿੱਠ ਦੇ ਫਿਰ ਮਾਰੀ ਨੇ ਕੁਹਾੜੀ।
ਕੌਣ ਸੀ, ਗੁਆਂਢੀ ਸੀਗੇ?
ਨਹੀਂ ਜੀ, ਪਿੰਡ ਦੇ ਵਿੱਚ ਉਹਨਾਂ ਦਾ ਨਾਮ ਹੈ ਦਰਸ਼ਨ ਸਿੰਘ, ਜਸਵਿੰਦਰ ਸਿੰਘ, ਸੁਖਵਿੰਦਰ ਸਿੰਘ।
ਕਿੰਨੇ ਜਣੇ ਕੁਹਾੜੀਆਂ ਮਾਰੀਆਂ ਨੇ?
ਤਿੰਨ ਜਣੇ ਸੀ।
ਮਾਤਾ ਦੀ ਡੈਥ ਹੋ ਗਈ ਮੌਕੇ?
ਹਾਂਜੀ ਹਾਂਜੀ।
ਕਿੰਨੀ ਉਮਰ ਸੀ ਮਾਤਾ ਦੀ?
ਸੱਤਰ ਸਾਲ।
ਤੇ ਕੀ ਨਾਂ ਸੀ ਮਾਤਾ ਦਾ?
ਜੀਤੋ ਬੀਬੀ।
ਹੁਣ ਕੀ ਮੰਗ ਹੈ ਤੁਹਾਡੀ?
ਮੰਗ ਇਹੀ ਹੈ ਵੀ ਹੁਣ ਪੂਰੀ ਕਾਰਵਾਈ ਕੀਤੀ ਜਾਏ, ਉਹਨਾਂ ਤੇ ਸਖਤ ਸਜ਼ਾ ਦਿੱਤੀ ਜਾਏ।
ਪੁਲਿਸ ਨੂੰ ਸੂਚਨਾ ਦੇ ਦਿੱਤੀ?
ਸੂਚਨਾ ਦੇ ਦਿੱਤੀ ਜੀ।
ਉੱਥੇ ਹੀ ਪੁਲਿਸ ਦੇ ਵੱਲੋਂ ਵੀ ਮਾਮਲਾ ਦਰਜ ਕਰਕੇ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ।
ਮੌਕੇ ਦੇ ਵਿੱਚ ਜਿਹੜਾ ਪਿੰਡ ਪੈਂਦਾ ਹੈਗਾ, ਕਿਹੜਾ ਪਿੰਡ ਹੈਗਾ ਤੇ ਕੀ ਜਿਹੜਾ ਮਾਮਲਾ ਹੋਇਆ ਉੱਥੇ?
ਅ, ਇਹ ਜੀ ਪਿੰਡ ਹੈ ਗੱਟੀ ਮੱਤੜ, ਅ, ਥਾਣਾ ਲੱਖੋ ਕੇ ਬਹਿਰਾਮ ਦੇ ਵਿੱਚ ਆਉਂਦਾ ਜੀ।
ਹੂੰ ਹੂੰ ਕੀ ਹੋਇਆ ਕੀ ਹੈ ਸਰ?
ਅ, ਇਹਦੇ ਵਿੱਚ ਅੱਜ ਸਵੇਰ ਕੋਈ ਸਾਢੇ ਕੁ ਛੇ ਵਜੇ ਦੋ ਤਰ੍ਹਾਂ ਵਿੱਚ ਝਗੜਾ ਹੋਇਆ ਸੀਗਾ, ਸਿਰਫ ਜਿਹੜੀ ਇੱਕ ਪੱਠੇ ਵੱਢਣ ਨੂੰ ਲੈ ਕੇ, ਜਿਹਦੇ ਵਿੱਚ ਸੁਖਵਿੰਦਰ ਸਿੰਘ ਤੇ ਜਸਵਿੰਦਰ ਸਿੰਘ ਨੇ ਅ, ਬੀਬੀ ਹੈਗੀ ਆ ਜੀਤੋ ਬਾਈ, ਜਿਹਦੇ ਸਿਰ ਵਿੱਚ ਤੇਜ਼ ਧਾਰ ਕੁਹਾੜੀਆਂ ਮਾਰ ਕੇ ਔਰ ਇੱਕ ਉਹਦੀ ਪਿੱਠ ਵਿੱਚ ਕੁਹਾੜੀ ਮਾਰ ਕੇ ਉਹਦਾ ਕਤਲ ਕੀਤਾ।
ਤੇ ਦੋਸ਼ੀ
ਜਿਸ ਸੰਬੰਧੀ ਅਸੀਂ ਮੁਕੱਦਮਾ ਨੰਬਰ ਸੱਤਰ ਦਰਜ ਕਰਕੇ ਤੇ ਕਾਰਵਾਈ ਕਰ ਰਹੇ ਹਾਂ।
ਤੇ ਦੋਸ਼ੀ ਫੜੇ ਗਏ?
ਤੇ ਸਰ, ਇਹ ਜਿਹੜਾ ਦੱਸ ਅ, ਦੀਵਾਰ ਦੇ ਨਾਲ, ਦੀਵਾਰ ਦਾ ਕੋਈ ਰੌਲਾ ਸੀ ਮਿੱਟੀ ਉਹਦੇ ਨਾਲ?
ਅ, ਹਾਂਜੀ, ਇਹ ਦੀਵਾਰ ਦੇ ਨਾਲ ਜਿਹੜਾ ਇਹਨਾਂ ਨੇ ਅ, ਮਿੱਟੀ ਲਾਈ ਹੋਈ ਆ, ਉਹਦੇ ਵਿੱਚ ਢਿੰਜਣ ਬੀਜਿਆ ਹੋਇਆ ਤਾਂ ਕਿ ਜਿਹੜੀ ਮਿੱਟੀ ਉਹਦੇ ਨਾਲੋਂ ਨਾ ਖੁਰੇ, ਪਰ ਉਹਨਾਂ ਨੇ ਦੋਸ਼ੀਆਂ ਨੇ ਜਿਹੜਾ ਉਹਨੂੰ ਜਾਣਬੁੱਝ ਕੇ ਵੱਢਿਆ ਵੀ ਤਾਂ ਜੇ ਮਿੱਟੀ ਖੋਰ ਕੇ ਉਹਦੇ ਵਿੱਚ ਆਪਣੀ ਉਹ ਫਸਲ ਬੀਜ ਸਕਣ।
ਹੂੰ ਹੂੰ। ਮਾਮਲਾ ਦਰਜ ਕਰ ਲਿੱਤਾ ਗਿਆ ਤੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ।
ਹਾਂਜੀ, ਮਾਮਲਾ ਦਰਜ ਕਰ ਲਿਆ, ਅਗਲੀ ਕਾਰਵਾਈ ਸ਼ੁਰੂ ਹੈ। ਜਲਦੀ ਦੋਸ਼ੀਆਂ ਨੂੰ ਫੜ ਕੇ ਅਸੀਂ ਅ, ਅਗਲੀ ਅ, ਕਾਰਵਾਈ ਕਰਾਂਗੇ।
Live Tej Channel ਦੇ ਲਈ Firozpur ਤੋਂ ਸੁਖਚੈਨ ਸਿੰਘ ਦੀ ਰਿਪੋਰਟ।